ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਆਡੀਓ ਰਿਕਾਰਡਿੰਗ ਵਾਇਰਲ ਕਰਕੇ ਵੱਡੇ ਸਵਾਲ ਪੁਲਿਸ ਪ੍ਰਸ਼ਾਸਨ ਦੇ ਉੱਪਰ, ਪਟਿਆਲਾ ਦੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਖੜੇ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਪਟਿਆਲਾ ਦੇ ਐਸਐਸਪੀ ਦੇ ਵੱਲੋਂ ਡੀਐਸਪੀਜ਼ ਨੂੰ ਕਿਸ ਤਰ੍ਹਾਂ ਦੀਆਂ ਇੰਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਧੱਕਾ ਕਰਨਾ ਆ, ਕਿਸ ਤਰ੍ਹਾਂ ਦੇ ਨਾਲ ਕਾਗਜ਼ ਪਾੜਨੇ ਨੇ, ਕਿਸ ਤਰ੍ਹਾਂ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਹੋਣ ਵਾਲੀਆਂ ਚੋਣਾਂ ਦੇ ਵਿੱਚ ਨਾਮਜ਼ਦਗੀ ਪੱਤਰ ਜਿਹੜੇ ਆ ਭਰੇ ਜਾਣੇ ਨੇ, ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਨਾਲ ਧੱਕੇਸ਼ਾਹੀ ਜਿਹੜੀ ਹੈਗੀ ਆ ਉਹ ਹੋਣੀ ਆ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਜੋ ਵੀ ਕਾਲ ਰਿਕਾਰਡਿੰਗ ਹੈ ਉਹ ਐਸਐਸਪੀ ਪਟਿਆਲਾ ਦੀ ਆ, ਉਹ ਇੰਸਟਰਕਸ਼ਨ ਦੇ ਰਹੇ ਨੇ ਕਾਲ ਦੇ ਉੱਪਰ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੂਰੀ ਦੀ ਪੂਰੀ ਸਕ੍ਰਿਪਟ ਵੀ ਤਿਆਰ ਕੀਤੀ ਗਈ ਆ। ਸਕ੍ਰਿਪਟ ਤਿਆਰ ਕਰਕੇ ਲਿਖ ਕੇ ਦੱਸਿਆ ਗਿਆ ਕਿ ਕੀ ਕੀ ਗੱਲਾਂ ਸੁਖਬੀਰ ਐਸਐਸਪੀ ਪਟਿਆਲਾ ਦੇ ਵੱਲੋਂ ਕਹੀਆਂ ਗਈਆਂ ਤੇ ਜਵਾਬ ਦੇ ਵਿੱਚ ਜੋ ਡੀਐਸਪੀ ਨੇ ਉਹਨਾਂ ਦੇ ਵੱਲੋਂ ਜਵਾਬ ਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਕਹੀਆਂ ਗਈਆਂ ਨੇ। ਸੋ ਸੁਖਬੀਰ ਸਿੰਘ ਬਾਦਲ ਜਿਹੜੇ ਆ ਸਾਫ਼ ਤੌਰ ਤੇ ਲਿਖਦੇ ਨਜ਼ਰ ਆਉਂਦੇ ਨੇ, ਉਹ ਕਹਿੰਦੇ ਨੇ ਕਿ ਜਿੱਥੇ ਅਕਾਲੀ ਮਿਲਣ ਉਹਨਾਂ ਦੇ ਨਾਮਜ਼ਦਗੀ ਪੱਤਰ ਪਾੜ ਦਿਓ ਪੰਜਾਬ ਪੁਲਿਸ। ਇਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਆਡੀਓ ਪਾਈ ਗਈ ਉਸ ਦਾ ਟਾਈਟਲ ਜਿਹੜਾ ਆ ਉਹ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਲਿਖਦੇ ਨੇ ਕਿ ਅੱਜ ਪੁਲਿਸ ਅਬਜ਼ਰਵਰ ਆਏ ਸੀ ਤੇ ਉਸ ਤੋਂ ਬਾਅਦ ਡਿਵੀਜ਼ਨਲ ਕਮਿਸ਼ਨਰ ਕੋਲ ਗਏ ਸੀ, ਡੀਆਈਜੀ ਕੁਲਦੀਪ ਚਾਹਲ, ਡੀਸੀ ਪ੍ਰੀਤੀ ਯਾਦਵ ਵੀ ਗਏ ਸੀ, ਮੈਂ ਵੀ ਸੀਗਾ ਤੇ ਮੇਰੇ ਨਾਲ ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਵੀ ਸੀਗੇ, ਐਸਐਸਪੀ ਪਟਿਆਲਾ ਵਰੁਣ ਸ਼ਰਮਾ। ਪ੍ਰਸ਼ਾਸਨ ਧੱਕੇ ਤੋਂ ਮਨਾ ਨਹੀਂ ਕਰਦਾ, ਉਹਨਾਂ ਦਾ ਕਲੀਅਰ ਹੈ ਕਿ ਲੋਕਲ ਬਾਡੀਜ਼ ਵਿੱਚ ਇਹ ਹੋਣਾ ਹੀ ਹੈ, ਐਸਐਸਪੀ ਪਟਿਆਲਾ। ਪਰੰਤੂ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਬੰਦੇ ਨੂੰ ਟਾਰਗੇਟ ਕਰਨਾ ਆ, ਰੋਕਣਾ ਆ, ਬਾਹਰੋਂ ਬਾਹਰ ਰੋਕਿਆ ਜਾਵੇ, ਉਸਦੇ ਪਿੰਡ, ਘਰ ਜਾਂ ਰਾਹ ਤੇ ਹੀ ਕਾਗਜ਼ ਨੋਮੀਨੇਸ਼ਨ ਫਾਈਲਿੰਗ ਸੈਂਟਰ ਤੇ ਪਹੁੰਚਣ ਤੋਂ ਬਾਅਦ ਨਾ ਪਾੜੇ ਜਾਣ, ਐਸਐਸਪੀ ਪਟਿਆਲਾ। ਕੱਲ ਸਾਡੇ ਲਈ ਵੀ ਸਭ ਤੋਂ ਸੈਂਸਿਟਿਵ ਦਿਨ ਹੈ ਕਿਉਂਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਆਪ ਘਨੌਰ ਆਉਣ, ਐਸਐਸਪੀ ਪਟਿਆਲਾ। ਪੋਲੀਟੀਕਲ ਲੀਡਰਸ਼ਿਪ ਤੋਂ ਡਾਇਰੈਕਸ਼ਨ ਲੈ ਰਹੇ ਹਾਂ, ਡੀਐਸਪੀ ਹਰਸਿਮਰਨ। ਹੰਡਾਨਾ ਸੈਟੀਸਫਾਈਡ ਹੈ, ਐਸਐਸਪੀ ਪਟਿਆਲਾ। ਪਾਲਿਸੀ ਉਹ ਹੈ ਕਿ ਜਿਸ ਨੂੰ ਵੀ ਕਾਗਜ਼ ਦਾਖਲ ਕਰਨ ਤੋਂ ਰੋਕਣਾ ਹੈ ਉਸ ਨੂੰ ਪਿੰਡ 'ਚ ਰੋਕੋ, ਘਰ 'ਚ ਰੋਕੋ ਜਾਂ ਫਿਰ ਰਾਹ ਜਾਂਦੇ ਨੂੰ ਰੋਕੋ, SSP Patiala. Divisional commissioner, DIG, deputy commissioner ਤਿੰਨਾਂ ਦਾ ਇਹ ਸੀਗਾ ਧੱਕਾ ਤਾਂ ਹੋਣਾ ਹੀ ਹੈ, ਪਰ ਜਿਸ ਤਰ੍ਹਾਂ ਐਮਸੀ ਇਲੈਕਸ਼ਨ ਦੌਰਾਨ ਸੈਂਟਰਾਂ ਦੇ ਅੰਦਰ ਕਾਗਜ਼ ਪਾੜੇ ਸੀ ਉਦਾਂ ਨਾ ਹੋਵੇ, ਸਭ ਕੁਝ ਬਾਹਰੋਂ ਬਾਹਰ ਹੋ ਜਾਵੇ, ਐਸਐਸਪੀ ਪਟਿਆਲਾ। ਅਸੀਂ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਕੰਟੈਕਟ ਵਿੱਚ ਹਾਂ, ਸਭ ਇਸੇ ਤਰ੍ਹਾਂ ਪਲਾਨ ਕੀਤਾ ਹੋਇਆ ਜੀ, ਡੀਐਸਪੀ ਨਾਭਾ। ਐਮਐਲਏ ਸਾਹਿਬ ਦੇ ਬੰਦਿਆਂ ਨੂੰ 9 ਵਜੇ ਦਾ ਟਾਈਮ ਦਵਾ ਕੇ ਪਹਿਲਿਆਂ ਦੇ ਵਿੱਚ ਹੀ ਕਾਗਜ਼ ਦਾਖਲ ਕਰਵਾ ਦੇਵਾਂਗੇ, ਡੀਐਸਪੀ ਸਮਾਣਾ। ਜੋ ਵੀ ਰੋਕਾ ਟੋਕੀ ਕਰਨੀ ਹੈ ਪ੍ਰਾਈਵੇਟ ਬੰਦਿਆਂ ਨੇ ਜਾਂ ਆਪਾਂ ਕਰਨੀ ਹੈ, ਉਹ ਬਾਹਰੋਂ ਬਾਹਰ ਕਰਨੀ ਹੈ। ਐਮਐਲਏ ਨੂੰ ਵੀ ਕਹਿ ਦਿਓ ਜਿਹੜਾ ਬੰਦਾ ਡੱਕਣਾ ਹੈ ਉਸ ਨੂੰ ਕਹਿ ਦਿਓ ਕਿ ਪਿੰਡ ਜਾਂ ਘਰੇ ਹੀ ਕਰ ਲਵੇ, SSP Patiala. Noted sir. DSP Patran. DSP Ghanaur, ਸਭ ਦੀ ਨਜ਼ਰ ਤੁਹਾਡੇ ਉੱਪਰ ਹੈ, ਪਰ ਜੋ ਵੀ ਧੱਕਾ ਕਰਨਾ ਹੈ ਪਿੰਡ 'ਚ ਹੀ ਕਰ ਲਿਓ, ਘਰ 'ਚ ਕਰ ਲਵੋ ਜਾਂ ਫਿਰ ਰਾਹ ਦੇ ਵਿੱਚ ਕਰ ਲਵੋ, ਐਸਐਸਪੀ ਪਟਿਆਲਾ।
ਕੱਲ ਤੁਹਾਡੇ ਸੁਖਬੀਰ ਬਾਦਲ ਵੀ ਆਊਗਾ। ਇਹ ਗੱਲਾਂ ਸਾਰਿਆਂ ਨੂੰ ਪਤਾ ਹੈ ਕਿ ਨਾਮਜ਼ਦਗੀਆਂ ਤੋਂ ਰੋਕਣਾ ਵੀ ਹੈ ਤੇ ਰਿਜੈਕਸ਼ਨ ਵੀ ਹੋਣੀ ਹੈ। ਐਸਐਸਪੀ ਪਟਿਆਲਾ, ਕਿਸੇ ਨੇ ਵਰੀ ਨਹੀਂ ਕਰਨੀ, ਕੋਈ ਵੀ ਕਿਸੇ ਦੀ ਸ਼ਿਕਾਇਤ ਹੋਵੇਗੀ ਉਸ ਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਐਸਐਸਪੀ ਪਟਿਆਲਾ। ਡੀਐਸਪੀ ਰਾਜਪੁਰਾ, ਜੇਕਰ ਕਾਗਜ਼ ਖੋਹਣੇ ਨੇ ਉਹ 5 ਕਿਲੋਮੀਟਰ ਪਹਿਲਾਂ ਖੋਹ ਲਏ ਜਾਣ, ਜੇਕਰ ਕੋਈ ਆਪਦੀ ਜੁਰਤ ਨਾਲ ਅੰਦਰ ਆ ਗਿਆ ਤਾਂ ਆਰਓ ਉਸ ਦੀ ਨਾਮਜ਼ਦਗੀ ਕੈਂਸਲ ਕਰਾਵੇ। ਐਸਐਸਪੀ ਪਟਿਆਲਾ। ਹਾਂਜੀ ਜਸਵੀਰ ਜੀ, ਕਿਵੇਂ ਰਿਹਾ ਐਸਐਸਪੀ ਪਟਿਆਲਾ? ਅੱਜ 4 ਕਾਗਜ਼ ਦਾਖਲ ਹੋਏ ਜੀ, ਕੱਲ ਨੂੰ ਜਿਵੇਂ ਸਰ ਨੇ ਕਿਹਾ ਆ ਘਰ ਜਾਂ ਰਾਹ ਦੇ ਵਿੱਚ ਹੀ ਸਭ ਕਰਾਂਗੇ। ਜਸਵੀਰ ਚਲੋ ਠੀਕ ਹੈ ਜੀ, ਤਕੜੇ ਹੋ ਕੇ ਜਿਵੇਂ ਗਾਈਡ ਕੀਤਾ ਉਵੇਂ ਕੰਮ ਕਰੋ ਸਾਰੇ। ਐਸਐਸਪੀ ਪਟਿਆਲਾ। ਇਹ ਸਕ੍ਰਿਪਟ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਆਪਣੇ ਟਵਿੱਟਰ ਹੈਂਡਲ ਦੇ ਉੱਪਰ ਸਾਂਝੀ ਕੀਤੀ ਗਈ ਆ। ਹਾਲਾਂਕਿ ਆਡੀਓ ਰਿਕਾਰਡਿੰਗ ਜੋ ਹੈ ਉਸ ਦੇ ਵਿੱਚ ਬੜਾ ਕੁਝ ਹੈ, ਉਹ ਲੋਕ ਜਿਹੜੇ ਨੇ ਉਹ ਸੁਣ ਰਹੇ ਨੇ ਸੋਸ਼ਲ ਮੀਡੀਆ ਤੇ ਇਸ ਵੇਲੇ। ਇਸ ਦੇ ਵਿੱਚ ਅਖੀਰ ਦੇ ਵਿੱਚ ਜਾਂਦਿਆਂ ਜਾਂਦਿਆਂ ਜਦ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਚੱਲਦੀ ਆ ਤਾਂ ਇੱਕ ਸ਼ਖਸ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਐਸਐਸਪੀ ਪਟਿਆਲਾ ਹੋਣ ਦਾ ਦਾਅਵਾ ਕਰਦੇ ਨੇ, ਤਾਂ ਇਹ ਵੀ ਕਿਹਾ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ 10 ਸਾਲ ਪਹਿਲਾਂ ਜਿਹੜੇ ਨੇ ਉਹ ਡਿਪਟੀ ਸੀਐਮ ਹੁੰਦੇ ਸੀ, ਡਿਪਟੀ ਸੀਐਮ ਜਿਹੜੇ ਉਹ 10 ਸਾਲ ਪਹਿਲਾਂ ਹੁੰਦੇ ਸੀ, ਤਾਂ ਕਿਸੇ ਨੂੰ ਡਰਨ ਦੀ ਜਿਹੜੀ ਆ ਉਹ ਜ਼ਰੂਰਤ ਨਹੀਂ ਹੈ। ਹਾਲਾਂਕਿ ਇਹ ਆਡੀਓ ਰਿਕਾਰਡਿੰਗ ਜਿਹੜੀ ਆ ਉਹ ਪਟਿਆਲਾ ਦੇ ਪੁਲਿਸ ਪ੍ਰਸ਼ਾਸਨ ਦੀ, ਐਸਐਸਪੀ ਪਟਿਆਲਾ ਦੇ ਵੱਲੋਂ ਇੰਸਟਰਕਸ਼ਨ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਕਿਸ ਤਰ੍ਹਾਂ ਦੇ ਨਾਲ ਸਭ ਕੁਝ ਕਰਨਾ ਹੈ, ਇਸ ਗੱਲ ਦਾ ਦਾਅਵਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਹੈਗਾ ਉਹ ਕੀਤਾ ਗਿਆ। ਹਾਲਾਂਕਿ ਇਸ ਤੇ ਪੰਜਾਬ ਪੁਲਿਸ ਦਾ ਕੀ ਕਹਿਣਾ ਹੈ ਜਾਂ ਫਿਰ ਸੱਤਾ ਧਿਰ ਦਾ ਕੀ ਕਹਿਣਾ। ਸੱਤਾ ਧਿਰ ਦੇ ਨਾਲ ਮੇਲ ਮਿਲਾਪ ਤਾਂ ਜੁੜਦਾ ਹੈ ਕਿਉਂਕਿ ਵਿੱਚ ਵਿਧਾਇਕਾਂ ਦੀ ਚਰਚਾ ਜਿਹੜੀ ਆ ਉਹ ਜ਼ਰੂਰ ਹੋਈ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਆਫੀਸਰ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਵਿਧਾਇਕ ਸਾਹਿਬ ਦੇ ਨਾਲ, ਐਮਐਲਏ ਸਾਹਿਬ ਦੇ ਨਾਲ ਅਸੀਂ ਕੰਟੈਕਟ ਦੇ ਵਿੱਚ ਆ, ਭਾਵ ਜਿਸ ਤਰ੍ਹਾਂ ਦੇ ਨਾਲ ਵਿਧਾਇਕ ਸਾਹਿਬ ਕਹਿਣਗੇ ਉਸੇ ਤਰ੍ਹਾਂ ਦੇ ਨਾਲ ਸਭ ਕੁਝ ਜਿਹੜਾ ਉਹ ਹੋਵੇਗਾ। ਹਾਲਾਂਕਿ ਇਸ ਤੇ ਸੱਤਾ ਧਿਰ ਦਾ ਵੀ ਫਿਰ ਬਿਆਨ ਆਉਣਾ ਲਾਜ਼ਮੀ ਹੈ, ਪ੍ਰਤੀਕਰਮ ਆਉਣਾ ਲਾਜ਼ਮੀ ਹੈ। ਸੱਤਾ ਧਿਰ ਕੀ ਕਹਿੰਦੀ ਆ, ਕੀ ਇਹ ਆਡੀਓ ਜਿਹੜੀ ਹੈਗੀ ਉਹ ਸੱਚੀ ਹੈ? ਹਾਲਾਂਕਿ ਇਹ ਚੀਜ਼ ਜਿਹੜੀ ਆ ਜਾਂਚ ਦਾ ਵਿਸ਼ਾ ਹੈ, ਪਰ ਜੇਕਰ ਇਹ ਆਡੀਓ ਸੱਚੀ ਹੈ, ਪੁਖਤਾ ਆ, ਤਾਂ ਫਿਰ ਆਮ ਆਦਮੀ ਪਾਰਟੀ ਦੇ ਉੱਪਰ, ਮਾਨ ਸਰਕਾਰ ਦੇ ਉੱਪਰ ਵੱਡੇ ਸਵਾਲ ਇਹ ਖੜੇ ਹੁੰਦੇ ਨੇ। ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨਜ਼ਰ ਆਉਂਦੇ ਨੇ ਆਪਣੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਕਿ ਅਸੀਂ ਰਾਜਨੀਤੀ ਕਰਨੀ, ਰਾਜਨੀਤੀ ਬਦਲਣਾ ਆ, ਪਰ ਚੋਣਾਂ ਦੇ ਵਿੱਚ, ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦੇ ਵਿੱਚ ਸੱਤਾ ਧਿਰ ਦੇ ਵੱਲੋਂ ਧੱਕੇਸ਼ਾਹੀ ਹੋਣੀ ਇਹ ਆਮ ਗੱਲ ਹੈ। ਪਿਛਲੇ ਸਮੇਂ ਦੇ ਵਿੱਚ ਵੀ, ਪਿਛਲੀਆਂ ਸਰਕਾਰਾਂ ਦੇ ਵੇਲੇ, ਪਿਛਲੀਆਂ ਪਾਰਟੀਆਂ ਦੇ ਵੇਲੇ ਇਹ ਆਮ ਚੱਲਦੀ ਰਹੀ, ਪਰ ਹੁਣ ਪੰਜਾਬ ਦੇ ਵਿੱਚ ਸੱਤਾ ਉਹਨਾਂ ਦੀ ਆ ਜੋ ਇਹ ਕਹਿੰਦੇ ਨੇ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਧੱਕੇਸ਼ਾਹੀ ਕਰਨ ਨਹੀਂ ਆਏ, ਪਰਚਿਆਂ ਦੀ ਰਾਜਨੀਤੀ ਅਸੀਂ ਕਰਨ ਜਿਹੜੇ ਹੈਗੇ ਆ ਉਹ ਨਹੀਂ ਆਏ। ਤਾਂ ਪਰ ਫਿਰ ਇਹ ਸਵਾਲੀਆ ਚਿੰਨ੍ਹ ਖੜੇ ਹੋਣਗੇ ਜੇਕਰ ਇਹ ਆਡੀਓ ਦੇ ਵਿੱਚ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਸੱਚ ਜਿਹੜਾ ਹੈਗਾ ਆ ਉਹ ਸਾਬਤ ਹੁੰਦੀ ਹੈ, ਇਹ ਆਡੀਓ ਕਿਤੇ ਨਾ ਕਿਤੇ ਜਿਹੜੀ ਆ ਉਹ ਸੱਚੀ ਸਿੱਧ ਹੁੰਦੀ ਹੈ। ਜਿੱਥੇ ਇੱਕ ਪਾਸੇ ਇਸ ਆਡੀਓ ਦੇ ਵਿੱਚ ਸੱਤਾ ਧਿਰ ਤੇ ਪਟਿਆਲਾ ਪ੍ਰਸ਼ਾਸਨ ਦੇ ਉੱਪਰ ਸਵਾਲ ਖੜੇ ਕਰਦੇ ਸੁਖਬੀਰ ਸਿੰਘ ਬਾਦਲ ਨਜ਼ਰ ਆਏ, ਤਾਂ ਉੱਥੇ ਹੀ ਇੱਕ ਹੋਰ ਪੋਸਟ ਜਿਹੜੀ ਆ ਉਹ ਵੀ ਚਰਚਾ ਦੇ ਵਿੱਚ ਆ। ਉਹ ਪੋਸਟ ਗੁਰਪ੍ਰੀਤ ਸਿੰਘ ਬਣਾਵਾਲੀ ਦੀ ਹੈ, ਜੋ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਉਹ ਪੋਸਟ ਪਾਉਂਦੇ ਨੇ, ਸਾਫ਼ ਤੌਰ ਤੇ ਲਿਖਦੇ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਸਰਦੂਲਗੜ੍ਹ ਝੁਨੀਰ ਦੀਆਂ ਚੋਣਾਂ 14 ਤਰੀਕ ਨੂੰ ਹੋਣੀਆਂ ਨੇ। ਪਹਿਲਾਂ ਪੰਚਾਇਤਾਂ ਤੇ ਸਰਦੂਲਗੜ੍ਹ ਸ਼ਹਿਰ ਦੀਆਂ ਐਮਸੀ ਦੀਆਂ ਚੋਣਾਂ ਵੀ ਹੋਈਆਂ ਸੀ। ਕਿਸੇ ਦੇ ਕਾਗਜ਼ ਭਰਨ ਦੇ ਵਿੱਚ ਕੋਈ ਅੜਿੱਕਾ ਨਹੀਂ ਲਾਇਆ, ਕੋਈ ਨੋਮੀਨੇਸ਼ਨ ਰੱਦ ਨਹੀਂ ਕਰਵਾਇਆ। ਮੇਰੇ ਹਲਕੇ ਦੇ ਸਾਰੀ ਪਬਲਿਕ ਨੂੰ ਪਤਾ ਹੈ। ਹੁਣ ਵੀ ਚੋਣ ਨਿਰਪੱਖ ਹੋਵੇਗੀ, ਜੋ ਵੀ ਫੈਸਲਾ ਮੇਰੇ ਹਲਕੇ ਦੇ ਵੋਟਰ ਕਰਨਗੇ ਸਭ ਕਬੂਲ ਹੋਵੇਗਾ। ਜਿੱਤ ਹਾਰ ਮੇਰੇ ਹਲਕੇ ਵਾਲਿਓ ਆਪ ਦੇ ਹੱਥ ਵਿੱਚ ਹੈ, ਜੋ ਵੀ ਫਤਵਾ ਦੇਵੋਗੇ ਸਵੀਕਾਰ ਹੋਵੇਗਾ। ਮੈਨੂੰ ਮੇਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਪਾਰਟੀ ਦੇ ਮੇਰੇ ਕੀਤੇ ਹੋਏ ਕੰਮਾਂ ਤੇ ਹਲਕੇ ਦੀ ਕਰੀ ਸੇਵਾ ਤੇ ਮਾਣ ਹੈ। ਮੇਰਾ ਇੱਕ ਹੀ ਮਕਸਦ ਹੈ ਕਿ ਆਪਣੀ ਭਾਈਚਾਰਕ ਸਾਂਝ ਬਣੀ ਰਹੇ। ਵੋਟ ਦੀ ਵਰਤੋਂ ਜ਼ਰੂਰ ਹੋਵੇ, ਪਰ ਵੋਟਾਂ ਦੀ ਭਾਈਚਾਰਕ ਸਾਂਝ ਵਿੱਚ ਤਰੇੜ ਨਾ ਆਵੇ। ਸਭ ਨੇ ਆਪਣੀ ਆਪਣੀ ਗੱਲ ਕਰਨੀ ਹੈ, ਫੈਸਲਾ ਮੇਰੇ ਹਲਕੇ ਦੇ ਵੋਟਰਾਂ ਨੇ ਆਪ ਕਰਨਾ ਹੈ। ਚੋਣਾਂ ਬਿਲਕੁਲ ਨਿਰਪੱਖ ਹੋਣੀਆਂ। ਤੁਹਾਡਾ ਦਾਸ ਭਾਈਚਾਰਕ ਸਾਂਝ ਬਣਾਈ ਰੱਖੀਏ। ਗੁਰਪ੍ਰੀਤ ਸਿੰਘ ਬਣਾਲੀ, ਐਮਐਲਏ ਸਰਦੂਲਗੜ੍ਹ। ਹੁਣ ਇੱਕ ਪਾਸੇ ਉਹ ਆਡੀਓ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੱਤਾ ਧਿਰ ਦੇ ਵੱਲੋਂ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਾਏ ਜਾ ਰਹੇ ਨੇ, ਪਟਿਆਲਾ ਦੇ ਪੁਲਿਸ ਪ੍ਰਸ਼ਾਸਨ ਦੇ ਇਲਜ਼ਾਮ ਲਾਏ ਜਾ ਰਹੇ ਨੇ, ਤਾਂ ਉਸ ਦੇ ਵਿੱਚ ਦੂਸਰੇ ਐਮਐਲਏ ਸਰਦੂਲਗੜ੍ਹ ਦੇ ਵੱਲੋਂ ਇਹ ਪੋਸਟ ਸਾਂਝੀ ਕਰਨੀ। ਹੁਣ ਜਾਂ ਤਾਂ ਇਹ ਮੰਨੀਏ ਕਿ ਐਮਐਲਏ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਭਿਣਕ ਹੈ, ਜਾਂ ਇਹ ਮੰਨੀਏ ਕਿ ਜਿਸ ਤਰ੍ਹਾਂ ਦੀਆਂ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਜਾਂ ਖਬਰਾਂ ਸੁਰਖੀਆਂ ਸਾਹਮਣੇ ਆ ਰਹੀਆਂ ਨੇ ਕਿ ਸੱਤਾ ਧਿਰ ਜਿਹੜੀ ਹੈਗੀ ਆ ਉਹ ਜ਼ੋਰ ਅਜ਼ਮਾਇਸ਼ ਕਰ ਰਹੀ ਆ, ਉਹ ਧੱਕੇਸ਼ਾਹੀ ਜਿਹੜੀ ਆ ਕਰ ਰਹੀ ਆ, ਜਾਂ ਤਾਂ ਉਹਨਾਂ ਨੂੰ ਦੇਖਦਿਆਂ ਗੁਰਪ੍ਰੀਤ ਸਿੰਘ ਬਣਾਵਾਲੀ ਦੇ ਵੱਲੋਂ ਇਹ ਪੋਸਟ ਪਾਈ ਗਈ, ਜਾਂ ਫਿਰ ਇਹ ਮੰਨ ਕੇ ਚੱਲੀਏ ਕਿ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਇਹ ਚਰਚਾ ਹੈ ਕਿ ਸੱਤਾ ਧਿਰ ਪਾਰਟੀ ਪਾਈ, ਪਿਛਲੀਆਂ ਪਾਰਟੀਆਂ ਜੋ ਰਹੀਆਂ ਨੇ ਉਹ ਆਮ ਤੌਰ ਤੇ ਧੱਕੇਸ਼ਾਹੀ ਜਿਹੜੀਆਂ ਕਰਦੀਆਂ ਹੁੰਦੀਆਂ ਨੇ, ਉਸ ਦੇ ਕਰਕੇ ਇਹ ਪੋਸਟ ਗੁਰਪ੍ਰੀਤ ਬਣਾਵਾਲੀ ਦੇ ਵੱਲੋਂ ਜਿਹੜੀ ਆ ਉਹ ਪਾਈ ਗਈ ਆ। ਹਾਲਾਂਕਿ ਇਸ ਦੇ ਉੱਪਰ ਆਮ ਆਦਮੀ ਪਾਰਟੀ ਦਾ, ਸੱਤਾਧਰ ਪਾਰਟੀ ਦਾ ਕੀ ਕਹਿਣਾ ਹੈ? ਸੁਖਬੀਰ ਸਿੰਘ ਬਾਦਲ ਦੇ ਇਹਨਾਂ ਇਲਜ਼ਾਮਾਂ ਤੋਂ ਬਾਅਦ ਪਟਿਆਲਾ ਪੁਲਿਸ ਦਾ ਪੱਖ ਸਾਹਮਣੇ ਆਇਆ। ਪਟਿਆਲਾ ਪੁਲਿਸ ਦਾ ਕਹਿਣਾ ਹੈ ਕਿ ਇਹ ਜੋ ਆਡੀਓ ਜਿਹੜੀ ਹੈਗੀ ਆ ਚੱਲ ਰਹੀ ਆ ਉਹ AI generated ਹੈ ਤੇ ਜੋ ਵੀ ਦੋਸ਼ੀ ਨੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਉਹ ਕਹਿੰਦੇ ਨੇ ਕਿ ਲਾਅ ਐਂਡ ਆਰਡਰ the situation ਨੂੰ ਡਿਸਟਰਬ ਕਰਨ ਦੇ ਲਈ ਐਸੀ ਮਿਸਲੀਡ ਕੀਤਾ ਜਾ ਰਿਹਾ ਪਬਲਿਕ ਨੂੰ, ਐਸੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਪਬਲਿਕ ਦੇ ਵਿੱਚ ਫੈਲਾਈ ਜਾ ਰਹੀ ਆ। ਉਹ ਕਹਿੰਦੇ ਨੇ ਕਿ ਨਾਲ ਹੀ ਅਸੀਂ ਕਮਿਟਡ ਆ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈਗੀ ਆ ਉਹ ਹੋਵੇ। ਉਹਨਾਂ ਦੇ ਵੱਲੋਂ ਸਾਫ਼ ਤੇ ਸਪਸ਼ਟ ਤੌਰ ਤੇ ਇਨਕਾਰ ਕਰ ਦਿੱਤਾ ਗਿਆ ਜਿਹੜੀ ਇਹ ਆਡੀਓ ਵਾਇਰਲ ਹੋਈ ਆ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਲਜ਼ਾਮ ਨੇ ਕਿ ਪਟਿਆਲਾ ਪੁਲਿਸ ਦੇ ਵੱਲੋਂ ਪੁਲਿਸ ਕਰਮੀਆਂ ਨੂੰ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਧੱਕੇਸ਼ਾਹੀ ਹੋਣੀ ਆ, ਕਿਸ ਤਰ੍ਹਾਂ ਦੇ ਨਾਲ ਕਾਗਜ਼ ਜਿਹੜੇ ਹੈਗੇ ਆ ਉਹ ਪਾੜੇ ਜਾਣੇ ਆ। ਹੁਣ ਦੇਖਣਾ ਹੋਵੇਗਾ ਕਿ ਸੱਤਾ ਧਿਰ ਦਾ ਇਸ ਦੇ ਉੱਪਰ ਕੀ ਪੱਖ ਸਾਹਮਣੇ ਆਉਂਦਾ ਹੈ।